ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਇਸ ਵੀਡੀਓ ਬਣਾਉਣ ਦਾ ਇੱਕੋ ਹੀ ਮਕਸਦ ਆ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਪਾਰਟੀ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਇੱਕ ਯਾਤਰਾ ਮੈਂਸ਼ਨ ਕੀਤੀ ਸੀ, ਪੰਜਾਬ ਬਚਾਓ ਯਾਤਰਾ, ਜਿਹਦੀ ਤਰੀਕ ਆਪਾਂ ਨੂੰ 19 ਤਰੀਕ ਮਿਲੀ ਸੀ ਤੇ 19 ਤਰੀਕ ਨੂੰ ਆਪਣੇ ਇਸ ਗਿੱਦੜਬਾਹੇ ਹਲਕੇ ਦੇ ਵਿੱਚ ਉਸ ਯਾਤਰਾ ਨੇ ਆਉਣਾ ਸੀ ਤੇ ਪਾਰਟੀ ਪ੍ਰਧਾਨ ਸਾਹਿਬ ਨੇ ਕਿਸਾਨ ਮੋਰਚੇ ਦੇ ਚੱਲਦੇ ਜੋ ਆਪਣੇ ਕਿਸਾਨ ਭਰਾਵਾਂ ਨੇ ਆਪਦੀਆਂ ਹੱਕੀ ਮੰਗਾਂ ਮਨਾਉਣ ਵਾਸਤੇ ਜਿਹੜੀਆਂ ਆਲਰੇਡੀ ਸੈਂਟਰ ਮੰਨ ਚੁੱਕਿਆ ਸੀ, ਉਹਨਾਂ ਨੂੰ ਅਮਲੀ ਰੂਪ ਦੇ ਵਿੱਚ ਲਿਆਉਣ ਵਾਸਤੇ ਇਹ ਮੋਰਚਾ ਲਾਇਆ। ਉਹਦੇ ਚੱਲਦੇ ਪ੍ਰਧਾਨ ਸਾਹਿਬ ਨੇ ਇੱਕ ਤਾਂ ਇਹ ਪੰਜਾਬ ਬਚਾਓ ਯਾਤਰਾ ਆਪਣੀ ਅਣਮਿੱਥੇ ਸਮੇਂ ਲਈ ਮੁਲਤਵੀ ਕਰਤੀ ਆ। ਜਦੋਂ ਵੀ ਕੋਈ ਦੁਬਾਰਾ ਡੇਟ ਆਉਂਦੀ ਆ, ਮੈਂ ਆਪ ਜੀ ਦੇ ਧਿਆਨ ਦੇ ਵਿੱਚ ਲਿਆਉਂਗਾ। ਦੂਸਰੀ ਬੇਨਤੀ ਇਹ ਆ ਕਿ ਮੈਂ ਸਾਰੇ ਪੰਜਾਬ ਨਿਵਾਸੀਆਂ ਨੂੰ ਮੈਂ ਹੱਥ ਬੰਨ੍ਹ ਕੇ ਇੱਕ ਬੇਨਤੀ ਕਰਦਾ ਕਿ ਦੇਖੋ, ਇਹ ਜਿਹੜੇ ਕਿਸਾਨ ਭਰਾ ਆਪਣੇ ਬਾਰਡਰਾਂ ਤੇ ਅੱਜ ਲੜ ਰਹੇ ਆ, ਇਹ ਉਹਨਾਂ ਦੀ ਕੋਈ ਨਿੱਜੀ ਲੜਾਈ ਨਹੀਂ ਗੀ। ਸਾਰੇ ਕਿਸਾਨਾਂ ਵਾਸਤੇ, ਸਾਰੇ ਆਪਣੇ ਜ਼ਿਮੀਂਦਾਰ ਭਰਾਵਾਂ ਵਾਸਤੇ ਉਹਨਾਂ ਨੇ ਇਹ ਲੜਾਈ ਵਿੱਢੀ ਵੀ ਆ, ਸੈਂਟਰ ਸਰਕਾਰ ਦੇ ਨਾਲ ਵਿੱਢੀ ਵੀ ਆ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਲੜਾਈ ਦੇ ਵਿੱਚ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਿਓ, ਉਹਨਾਂ ਦੀ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਆ ਇਹ ਮਦਦ ਕਰੋ। ਜੇ ਆਪਾਂ ਸਾਰੇ ਅੱਗੇ ਨੂੰ ਇਕੱਠੇ ਹੋ ਕੇ ਇਹ ਲੜਾਈ ਲੜਾਂਗੇ ਤਾਂ ਹੀ ਆਪਾਂ ਇਹ ਲੜਾਈ ਜਿੱਤ ਸਕਾਂਗੇ। ਦੂਜੀ ਮੇਰੀ ਸਮੁੱਚੀਆਂ ਕਿਸਾਨ ਯੂਨੀਅਨਸ ਨੂੰ ਇਹ ਬੇਨਤੀ ਆ ਕਿ ਮੈਂ ਹਰਦੀਪ ਸਿੰਘ ਡਿੰਪੀ ਢਿੱਲੋਂ ਅੱਜ, ਜਿਵੇਂ ਕਿ ਤੁਸੀਂ ਮੇਰੀ ਕੱਲ੍ਹ ਸਾਰਿਆਂ ਨੇ ਪੋਸਟ ਦੇਖੀ ਹੋਣੀ ਆ, ਅੱਜ ਅਸੀਂ ਟਰਾਂਸਪੋਰਟ ਸਮੁੱਚੇ ਤੌਰ ਤੇ ਸਾਰੀ ਮੈਂ ਆਪਦੀ ਵੀ ਪੰਜਾਬ ਲੈਵਲ ਤੇ ਵੀ ਮੈਂ ਬੇਨਤੀ ਕੀਤੀ ਸੀ ਮੇਰੇ ਗਰੁੱਪ ਦੇ ਵਿੱਚ ਕਿ ਸਾਡਾ ਟਰਾਂਸਪੋਰਟ ਦਾ ਸਮੁੱਚੀ ਟਰਾਂਸਪੋਰਟ ਅਸੀਂ ਬੰਦ ਕੀਤੀ ਵੀ ਆ, ਇੱਕ ਵੀ ਬੱਸ ਤੁਹਾਨੂੰ ਪ੍ਰਾਈਵੇਟ ਅੱਜ ਸੜਕ ਤੇ ਨਜ਼ਰ ਨਹੀਂ ਆਊਗੀ ਕਿਸਾਨ ਭਰਾਵਾਂ ਦੇ ਹੱਕ 'ਚ। ਦੂਸਰੀ ਬੇਨਤੀ ਮੈਂ ਇਹ ਕਰਦਾ, ਅਗਰ ਦਿੱਲੀ ਮੋਰਚਾ ਲਾਉਣਾ ਪਿਆ ਆਪਾਂ ਨੂੰ ਫੇਰ ਦੁਬਾਰਾ ਦਿੱਲੀ ਆਪਾਂ ਪਹੁੰਚੇ ਅੱਗੇ ਵਾਂਗੂ, ਜਿਵੇਂ ਅੱਗੇ ਸਾਲ ਭਰ ਆਪਾਂ ਇੱਥੋਂ ਬੱਸ ਚਲਾਈ ਸੀ, ਦੁਬਾਰਾ ਫੇਰ ਉਵੇਂ ਜਿਵੇਂ ਮੈਂ ਬੱਸ ਚਲਾਊਂਗਾ।
ਕਿਸਾਨ ਭਰਾਵਾਂ ਨੂੰ ਇਹ ਬੇਨਤੀ ਆ, ਤੁਹਾਨੂੰ ਕਦੇ ਵੀ ਮੇਰੀ ਟਰਾਂਸਪੋਰਟ ਦੀ ਜ਼ਰੂਰਤ ਪੈ ਜੇ, ਕਿਤੇ ਕੋਈ ਬੱਸ ਲੈ ਕੇ ਜਾਣੀ ਆ, ਕਿਤੇ ਕੋਈ ਕਿਸਾਨ ਭਰਾਵਾਂ ਨੂੰ ਕਿਸੇ ਕਿਸਮ ਦੀ ਕੋਈ ਲੋੜ ਪੈ ਜੇ, ਇਹ ਦਾਸ ਹਮੇਸ਼ਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗਾ। ਪਹਿਲਾਂ ਵੀ ਖੜਾ, ਹੁਣ ਵੀ ਖੜੂਗਾ, ਠੋਕ ਕੇ ਤੁਹਾਡੀ ਮਦਦ ਕਰੂਗਾ। ਜਦੋਂ ਮਰਜ਼ੀ ਅੱਧੀ ਰਾਤ ਨੂੰ ਆਵਾਜ਼ ਮਾਰ ਲਿਓ, ਮੈਂ ਨਾਲ ਚੱਲੂੰਗਾ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ। ਤਕੜੇ ਹੋ ਕੇ ਲੜਾਈ ਲੜੋ, ਸਾਰਾ ਪੰਜਾਬ ਤੁਹਾਡੇ ਨਾਲ ਆ। ਤੁਹਾਡੀ ਪਿੱਠ ਦੇ ਪਿੱਛੇ ਅਸੀਂ ਹਮੇਸ਼ਾ ਪਹਿਲਾਂ ਵੀ ਖੜੇ ਸੀ ਤੇ ਹੁਣ ਵੀ ਖੜੇ ਰਵਾਂਗੇ। ਜੈ ਜਵਾਨ, ਜੈ ਕਿਸਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।